Audio Jungle. Audio Jungle. Audio Jungle. Audio Jungle. Audio Jungle.
So hello friends, welcome back to my YouTube channel Food Lover eighteen. ਅੱਜ ਆਪਾਂ ਲੈ ਕੇ ਆਏ ਜੀ ਤੁਹਾਨੂੰ ਬਹੁਤ ਵਧੀਆ ਜਗ੍ਹਾ ਤੇ, ਜਿੱਥੇ ਮਿਲਦਾ ਆਪਾਂ ਨੂੰ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ। ਜੂਨ ਜੁਲਾਈ ਦਾ ਮਹੀਨਾ ਜੀ, ਅੱਜ ਮੇਰੇ ਖਿਆਲ 'ਚ ਤੀਹ ਜੂਨ ਹੈ, ਤੇ ਤੁਹਾਨੂੰ ਅੱਜ ਸਵਾਦ ਦਿਖਾਵਾਂਗੇ ਜੀ ਅਸੀਂ। ਜਿਵੇਂ ਸਰਦੀਆਂ 'ਚ ਉੱਦਾਂ ਆਪਣਾ ਪੋਹ ਮਾਘ ਦਾ ਮਹੀਨਾ ਹੁੰਦਾ, ਉੱਦਾਂ ਸਵਾਦ ਹੋਊਗਾ ਜੀ, ਤੇ ਬਹੁਤ ਵਧੀਆ ਟੇਸਟ ਹੁੰਦਾ। ਚਲੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਕੀ ਕੁਝ ਖਾਣ ਨੂੰ ਮਿਲਦਾ। ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਨਾਲ ਇੱਕ ਹੁੰਦੀ ਹੈ ਮਾਂਹ ਛੋਲਿਆਂ ਦੀ ਦਾਲ। ਤੇ ਸੋ let's go, ਦੇਖਦੇ ਹਾਂ ਜੀ ਆਪਾਂ।
ਉਹ ਮੱਖਣ ਨੰਗਾ ਕਰਦੇ ਮਾੜਾ ਜਿਹਾ, ਮੱਖਣ ਡੋਲੂ ਦੂਆ ਲਿਆ।
ਤੇ ਲਓ ਜੀ, ਆਪਾਂ ਫਾਈਨਲੀ ਆ ਚੁੱਕੇ ਹਾਂ ਜੀ ਵੀਰ ਜੀ ਕੋਲ। ਤੇ ਵੀਰ ਜੀ ਕੋਲ ਇਸ ਟਾਈਮ, ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ ਬਹੁਤ ਤਾਰੀਫ ਸੁਣੀ ਆ ਜੀ, ਬਹੁਤ ਦੂਰ ਦੂਰ ਤੱਕ ਤੁਹਾਡਾ ਨਾਮ ਸੁਣਿਆ ਵੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਨਾਲ ਮਾਂਹ ਛੋਲਿਆਂ ਦੀ ਦਾਲ ਜੀ ਇੱਕ ਬੜੀ ਮਸ਼ਹੂਰ ਆਈ ਤੁਹਾਡੀ।
ਹਾਂਜੀ ਹਾਂ
ਤੇ ਵੀਰ ਜੀ ਮੈਨੂੰ ਐਂ ਦੱਸਿਓ ਵੀ ਜਿਹੜਾ ਸਾਗ ਹੈ, ਤੇ ਹੁਣ ਆਪਣਾ ਗਰਮੀਆਂ ਦਾ ਸੀਜ਼ਨ ਚੱਲਦਾ, ਵੀ ਸਾਰਾ ਸਾਲ ਆਪਣੇ ਕੋਲ ਹੁੰਦਾ ਜੀ?
ਹਾਂਜੀ, ਸਾਰਾ ਸਾਲ ਚੱਲਦਾ ਜੀ। ਮੱਕੀ ਰੋਟੀ, ਸਰੋਂ ਦਾ ਸਾਗ, ਲੱਸੀ ਮੱਖਣੀ ਜੀ।
ਜੀ, ਲੱਸੀ ਮੱਖਣੀ ਨਾਲ ਹੁੰਦੀ ਹੈ ਤੇ ਘਰ ਦੀ ਹੁੰਦੀ ਹੈ ਜੀ ਆਪਣੇ?
ਘਰ ਦਾ ਸਾਰਾ ਸਮਾਨ ਘਰ ਦਾ ਹੁੰਦਾ ਜੀ, ਨਾਲ ਮਾਂਹ ਛੋਲਿਆਂ ਦੀ ਦਾਲ ਹੁੰਦੀ ਆ ਜੀ।
ਜੀ। ਆਹ ਦੇਖੋ ਜੀ ਕਿੰਨੀ ਵਧੀਆ, ਉਹ ਬਹੁਤ ਵਧੀਆ ਵੀਰ ਨੇ ਦਿਖਾਇਆ ਜੀ ਆਪਾਂ ਨੂੰ। ਤੇ ਆਹ ਸਾਗ ਵੀ ਤੁਹਾਨੂੰ ਦਿਖਾਉਂਦੇ ਆ ਜੀ, ਦੇਖੋ ਬਿਲਕੁਲ ਇਹਦਾ ਕਲਰ ਵੀ ਦੇਖੋ ਜੀ ਬਹੁਤ ਵਧੀਆ, ਕਲਰ ਵੀ ਬਹੁਤ ਵਧੀਆ। ਤੇ ਤੁਹਾਨੂੰ ਜੂਨ ਦੇ ਮਹੀਨੇ 'ਚ ਇਦਾਂ ਦਾ ਸਰੋਂ ਦਾ ਸਾਗ ਦੇਖਣ ਨੂੰ ਵੈਸੇ ਮਿਲਦਾ ਨਹੀਂ ਵੀਰ ਜੀ। ਵਾਹ ਜੀ ਵਾਹ, ਕਿਉਂਕਿ ਫਰਵਰੀ ਮਾਰਚ ਦੇ ਮਹੀਨੇ 'ਚ ਆ ਕੇ ਜਿਹੜਾ ਸਾਗ ਆ ਉਹ ਖੇਤਾਂ 'ਚੋਂ ਖਤਮ ਹੋ ਜਾਂਦਾ।
ਲਾ ਪਲੇਟਾਂ ਆਹ ਘਰ ਦਾ ਮੱਖਣ ਆ ਜੀ, ਉਹ ਦੇਖੋ
ਤੇ ਆਹ ਵੀਰ ਦਿਖਾਇਆ, ਵੀਰ ਨੇ ਦਿਖਾਇਆ ਜੀ ਘਰ ਦਾ ਮੱਖਣ ਹੈ ਜੀ, ਬਿਲਕੁਲ ਬਹੁਤ ਵਧੀਆ ਵੀਰ ਜੀ। ਤੇ ਸਾਗ ਦੇ ਵਿੱਚ ਵੀ ਦੇਖੋ ਜੀ, ਸਾਰੇ ਸਾਗ ਦੇ ਵਿੱਚ ਵੀ ਪੈਣਾ ਜੀ।
ਮੱਖਣ ਪਾ ਆ, ਹੋਰ ਪਾ ਦੇ, ਥੋੜਾ ਥੋੜਾ ਪਾ ਦੇ। ਹਾਂ ਚਲੋ,
ਆ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਨਾਲ ਦੀ ਨਾਲ। ਤੇ ਅੰਦਰ ਕਸਟਮਰ ਵੀ ਵੀਰ ਕੋਲ ਬਹੁਤ ਦੂਰੋਂ ਆਉਂਦੇ ਆ, ਤੁਹਾਨੂੰ ਦਿਖਾਉਂਦੇ ਆ ਜੀ। ਤੇ ਵੀਰ ਜੀ ਜਿਹੜਾ ਸਾਗ ਆਪਾਂ ਬਣਾਉਂਦੇ ਆ ਜੀ, ਇਹ ਇਹ ਆਪਾਂ ਆਪਣਾ ਹੀ ਲਾਉਂਦੇ ਜੀ?
ਇਹ ਸਾਰਾ ਸਾਗ ਹੀ ਆ, ਸਾਰਾ ਆਪਣਾ ਹੀ ਹੁੰਦਾ ਜੀ, ਘਰੇ ਚੁੱਲ੍ਹੇ ਤੇ ਬਣਦਾ ਜੀ, ਘਰੋਂ ਹੀ ਆਉਂਦਾ ਪ੍ਰਸ਼ਾਦਾ ਪਾਣੀ ਬਣ ਕੇ ਜੀ ਸਾਰਾ।
ਸਾਰਾ ਆਪਣਾ ਹੀ ਹੁੰਦਾ ਜੀ। ਜੀ।
ਚਲੋ ਜੀ,
ਤੇ ਵੀਰ ਜੀ ਕਿੰਨੇ ਸਾਲ ਹੋ ਗਏ ਆਪਾਂ ਨੂੰ?
ਸਾਡੇ ਪਿਤਾ ਜੀ ਦਾ ਚਲਾ ਹੈ ਜੀ, ਘੱਟ ਤੋਂ ਘੱਟ ਪੰਜਾਹ ਸਾਲ ਹੋ ਗਏ ਜੀ।
ਅੱਛਾ ਜੀ, ਪੰਜਾਹ ਸਾਲ ਹੋ ਗਏ ਜੀ।
ਪਹਿਲਾਂ ਛੋਟੀ ਦੁਕਾਨ ਹੁੰਦੀ ਸੀ ਜੀ, ਉਹ ਦੁਕਾਨ ਸਾਨੂੰ ਲਈ ਨੂੰ ਛੇ ਕੁ ਸਾਲ ਹੋ ਗਏ।
ਠੀਕ ਹੈ ਜੀ। ਤੇ ਵੀਰ ਜੀ ਅੱਛਾ ਛੇ ਸੱਤ ਸਾਲ ਤੋਂ ਆਪਾਂ ਇੱਥੇ ਆ, ਤੇ ਉਹ ਤੋਂ ਪਹਿਲਾਂ ਫਿਰ ਕਿਸੇ ਹੋਰ ਪਾਸੇ ਸੀਗੇ ਜੀ ਆਪਣਾ ਕੰਮ?
ਇਹ ਸਾਡੇ ਨਾਲ ਹੀ ਜੀ ਦੁਕਾਨ ਹੁੰਦੀ ਸੀ ਇੱਥੇ ਪਹਿਲਾਂ ਜੀ।
ਅੱਛਾ ਜੀ, ਪਹਿਲਾਂ ਉੱਥੇ ਸੀਗਾ ਜੀ ਆਪਣਾ ਕੰਮ।
ਹਾਂਜੀ ਹਾਂਜੀ,
ਤੇ ਵੀਰ ਨੇ ਦੱਸਿਆ ਜੀ, ਵੀਰ ਜੀ ਬਹੁਤ ਪਹਿਲਾਂ ਤੋਂ ਇਹਨਾਂ ਦੇ ਪਿਤਾ ਜੀ ਨੇ ਉਹਨਾਂ ਦਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਉਹਨਾਂ ਦੇ ਟਾਈਮ ਤੋਂ ਚੱਲਦਾ ਆ ਰਿਹਾ। ਸਰੋਂ ਦਾ ਸਾਗ ਵਿੱਚ ਦੇਖੋ ਘਰ ਦਾ ਮੱਖਣ, ਮੱਕੀ ਦੀ ਰੋਟੀ ਨਾਲ ਸੈਲਡ ਤੇ ਨਾਲ ਚਟਨੀ।
ਇਹ ਲੱਸੀ ਹੁੰਦੀ ਹੈ ਜੀ ਆਪਣੀ ਘਰ ਦੀ ਲੱਸੀ, ਲਾਲ ਚਾਟੀ ਦੀ ਲੱਸੀ ਐਨ ਸਹੀ ਗੱਲ ਹੈ ਜੀ, ਬਹੁਤ ਵਧੀਆ ਜੀ,
ਘਰ ਦੀ ਲੱਸੀ ਆ ਜੀ, ਪਿਓਰ ਲਾਲ ਚਾਟੀ ਦੀ ਲੱਸੀ ਆ ਮਹਾਰਾਜ, ਚਾਟੀ ਲੱਸੀ ਤਿੰਨ ਰਾਤ ਕੱਢਦੀ ਆ ਮਹਾਰਾਜ। ਇਹ ਤੋਂ ਜਿਹੜਾ ਮੱਖਣ ਨਿਕਲਦਾ, ਚਮਚਾ ਚਮਚਾ ਸਭ ਕੁ ਪਾਈਦਾ ਜੀ।
ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਵਧੀਆ ਲੱਗਿਆ ਜੀ। ਦੇਖੋ ਤੇ ਵੀਰ ਜੀ ਇੱਕ ਰਿਕੁਐਸਟ ਹੈ, ਹੁਣ ਇੱਕ ਸਾਡੀ ਵੀ ਲਗਾ ਦਿਓ ਜੀ ਪਲੇਟ, ਅਸੀਂ ਵੀ ਟੇਸਟ ਦੇਖੀਏ।
ਆ ਲਓ ਜੀ,
ਦਾਲ ਵੀ, ਸਾਗ ਵੀ ਤੇ
ਇਹ ਦਾਲ ਔਰ ਸਾਗ ਦੋ ਪਾ ਦੇ ਜੀ।
ਪਾ ਦਿਓ ਜੀ, ਪਾ ਕੇ ਦਿਓ ਬਈ ਬੜਾ ਫਰਕ ਹੈ।
ਮੱਕੀ ਦੀ ਰੋਟੀ। ਲਓ ਜੀ, ਹੁਣ ਆਪਣੀ ਪਲੇਟ ਤਿਆਰ ਹੋਣ ਲੱਗੀ ਹੈ, ਵੀਰ ਜੀ ਲੱਗੇ ਨੇ ਆਪਣੀ ਪਲੇਟ ਤਿਆਰ ਕਰਨ ਜੀ। ਇਹ ਆ ਗਈ ਦਾਲ ਜੀ ਆਪਣੀ ਪਲੇਟ 'ਚ, ਤੇ ਆਹ ਵੀਰ ਜੀ ਨੇ ਪਾਤਾ ਜੀ ਸਾਗ। ਵਾਹ ਜੀ ਵਾਹ,
ਹਲੋ, ਇਹ ਪੁੱਤ ਸਲਾਦ ਚਟਣੀ ਦੇ, ਮੱਖਣ ਪਾ ਕੇ ਫਿਰ
ਆਹ ਆ ਗਿਆ ਜੀ ਮੱਖਣ ਇਹਦੇ 'ਚ।
ਐਡਰੈਸ ਜ਼ਰੂਰ ਬੋਲ ਦਿਓ ਵਿੱਕੀ, ਫੇਰ ਕਰਦਾ ਪੁੱਛਣਾ।
ਹਾਂਜੀ ਹਾਂਜੀ,
ਆ ਲੈ ਪੁੱਤ, ਤੇ ਵੀਰ ਦੀਆਂ ਚਾਰ ਰੋਟੀਆਂ ਕਣਕ ਦੀਆਂ ਪਾ ਦੇ, ਦੋ ਮੱਕੀ ਦੀਆਂ ਪਾ ਦੇ।
ਪੈਕਿੰਗ ਦਾ ਵੀ ਨਾਲ ਚੱਲਦਾ ਹੈ ਨਾ ਜੀ, ਪੈਕਿੰਗ ਵੀ ਕਰਾ ਕੇ ਲੈ ਕੇ ਜਾ ਸਕਦੇ ਨੇ।
ਹਾਂਜੀ, ਪੈਕਿੰਗ ਚੱਲਦੀ ਹੈ ਜੀ ਨਾਲ। ਸੌ ਰੁਪਿਆ ਪਲੇਟ ਹੈ ਜੀ, ਮੱਕੀ ਰੋਟੀ, ਸਰੋਂ ਦਾ ਸਾਗ ਜੀ।
ਤੇ ਵੀਰ ਜੀ ਉਹਦੀ ਕੁਆਂਟੀਟੀ ਕੀ ਰਹਿੰਦੀ ਹੈ ਜੀ?
ਮੱਕੀ ਦੀਆਂ ਪੈਕਿੰਗ ਵਾਸਤੇ ਤਿੰਨ ਰੋਟੀਆਂ ਜੀ, ਇੱਥੇ ਬਹਿ ਕੇ ਚਾਹੇ ਚਾਰ ਖਾ ਲਵੇ।
ਅੱਛਾ, ਉਹ ਦੁਬਾਰਾ ਰਿਪੀਟ ਕਰ ਸਕਦੇ ਆ ਨਾ ਜੀ।
ਰਿਪੀਟ, ਹਾਂ ਜੀ, ਦਾਲ ਸਬਜ਼ੀ ਲੈ ਸਕਦੇ ਹਾਂ।
ਠੀਕ ਹੈ ਜੀ। ਤੇ ਇੱਥੇ ਦਾ ਕੀ ਪ੍ਰਾਈਸ ਰਹਿੰਦਾ ਵੀਰ ਜੀ?
ਸੌ ਰੁਪਏ ਪਲੇਟ ਹੈ ਜੀ।
ਸੌ ਰੁਪਏ ਪਲੇਟ। ਇਹਦੇ ਵਿੱਚ ਸਾਗ ਹੁੰਦਾ ਜੀ, ਤੇ ਤਿੰਨ ਜਾਂ ਚੌਥੀ ਵੀ ਰਿਪੀਟ ਹੋ ਸਕਦੀ ਹੈ ਰੋਟੀ, ਹੈ ਨਾ ਜੀ?
ਹਾਂਜੀ ਹਾਂਜੀ।
ਤੇ ਨਾਲ ਸੈਲਡਸ ਹੋ ਗਿਆ ਤੇ ਲੱਸੀ ਹੋ ਗਈ, ਹੈ ਨਾ ਜੀ?
ਖੰਨੇ।
ਜੀ। ਤੇ ਵੀਰ ਜੀ ਤੁਸੀਂ ਮੈਨੂੰ ਐਨ ਪ੍ਰੋਪਰ ਐਡਰੈਸ ਦੱਸਿਓ ਵੀ ਪ੍ਰੋਪਰ ਐਡਰੈਸ ਕੀ ਹੈ, ਮੈਂ ਡਿਸਕ੍ਰਿਪਸ਼ਨ 'ਚ ਵੀ ਪਾ ਦੂੰਗਾ, ਤੁਹਾਡਾ ਮੋਬਾਈਲ ਨੰਬਰ ਵੀ ਰੱਖ ਉਹ ਕਰ ਦੂੰਗਾ ਵਿੱਚ, ਨਾਲ ਡਿਸਪਲੇ ਤੇ ਤੁਸੀਂ ਦੇਖ ਸਕਦੇ ਹੋ ਜੀ ਵੀਰ ਜੀ ਦਾ ਨੰਬਰ ਵੀ ਆ ਰਿਹਾ ਤੇ ਐਡਰੈਸ ਵੀ ਆਊਗਾ। ਤੇ ਵੀਰ ਜੀ ਆਪਣਾ ਨੰਬਰ ਇੱਕ ਵਾਰ ਐਡਰੈਸ ਵੀ ਬੋਲ ਦਿਓ।
ਬਾਨਵੇਂ ਇੱਕ ਸੌ ਸੱਤਰ ਪੈਂਹਠ ਪੰਜ ਸੌ ਉਣਾਸੀ।
ਠੀਕ ਹੈ, ਤੇ ਐਡਰੈਸ ਵੀ ਵੀਰ ਜੀ ਇੱਕ ਵਾਰ ਪ੍ਰੋਪਰ।
ਐਡਰੈਸ ਖੰਨੇ ਨੇੜੇ ਦਾਣਾ ਮੰਡੀ ਕੋਲ ਹੈ ਜੀ, ਬਾਬੇ ਦਾ ਢਾਬਾ ਜੀ। ਜਾਂ ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ, ਫਲਾਈਓਵਰ ਤੋਂ ਉੱਤਰਦੀ ਸਾਰੇ ਹੈ ਜੀ।
ਜੀ ਜੀ ਠੀਕ ਹੈ ਜੀ। ਜੇ ਤੁਸੀਂ ਲੁਧਿਆਣੇ ਦੀ ਸਾਈਡ ਤੋਂ ਆਉਂਦੇ ਹੋ ਤਾਂ ਮੈਂ ਤੁਹਾਨੂੰ ਪੂਰੀ ਲੋਕੇਸ਼ਨ ਦਿਖਾ ਵੀ ਦਿੰਦਾ। ਖੰਨੇ ਦਾ ਜਿਹੜਾ ਮਲੇਰਕੋਟਲਾ ਚੌਂਕ ਹੈ, ਉਸ ਤੋਂ ਪਹਿਲਾਂ ਫਲਾਈਓਵਰ ਤੋਂ ਥੋੜਾ ਪਿੱਛੇ ਉਤਰਨਾ ਪਊਗਾ, ਪੱਟੀਆਂ ਤੋਂ ਅੱਗੇ ਇੱਕ ਥੱਲੇ ਉਤਰਨ ਨੂੰ ਰਸਤਾ ਆਉਂਦਾ, ਤੇ ਉਹ ਰਸਤਾ ਜਦ ਤੁਸੀਂ ਸਿੱਧਾ ਆਓਗੇ ਮੰਡੀ ਦਾ ਗੇਟ ਆਊਗਾ, ਮਹਿੰਦਰਾ ਟਰੈਕਟਰ ਦੀ ਏਜੰਸੀ ਆਊਗੀ, ਉਹਦੇ ਨਾਲ ਹੀ ਤੁਹਾਨੂੰ ਇੱਥੇ ਲੋਕੇਸ਼ਨ ਮਿਲੂਗੀ ਬਾਬੇ ਦਾ ਢਾਬਾ।
ਆ ਗਏ ਜੀ, ਆ ਗਏ। ਲੱਕੜੀ ਪਾਉਂਦੇ ਜੀ ਮਾੜਾ ਜਿਹਾ।
ਸੋ ਟੇਸਟ ਬਹੁਤ ਵਧੀਆ ਜੀ, ਬਿਲਕੁਲ ਐਨ ਜਿਵੇਂ ਪੋਹ ਮਾਘ ਦੇ ਮਹੀਨੇ ਦੇ ਵਿੱਚ ਜਿਵੇਂ ਸਾਗ ਹੁੰਦਾ ਹੈ, ਦਸੰਬਰ ਜਨਵਰੀ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ, ਬਿਲਕੁਲ ਉਹੀ ਟੇਸਟ ਹੈ। ਜੂਨ ਦਾ ਮਹੀਨਾ ਹੈ, ਜੂਨ ਜੁਲਾਈ ਦਾ ਮਹੀਨਾ ਹੈ, ਸਾਗ ਤਾਂ ਦੇਖਣ ਨੂੰ ਵੀ ਨਹੀਂ ਮਿਲਦਾ, ਪਰ ਇੱਥੇ ਸਾਗ ਜ਼ਰੂਰ ਦੇਖੋ ਜੀ, ਆ ਕੇ ਟੇਸਟ ਕਰਕੇ ਦੇਖਿਓ ਜ਼ਰੂਰ, ਇੱਕ ਵਾਰ ਆਓ, ਰਿਸ਼ਤੇਦਾਰਾਂ ਨੂੰ ਵੀ ਖਿਲਾਓ, ਬਹੁਤ ਵਧੀਆ ਲੱਗਦਾ ਜੀ।
ਰਾਗੀ ਰੋਟੀ ਆ ਗਿਆ ਜੀ।
ਸੋ ਨਾਲ ਦੀ ਨਾਲ ਰੋਟੀ ਪਰਤਾਈ ਜਾਂਦੀ ਹੈ ਜੀ, ਦੇਖ ਸਕਦੇ ਹੋ। ਤੇ ਰੋਟੀ ਮੁੱਕਣ ਨਹੀਂ ਦਿੰਦੇ ਤੁਸੀਂ, ਨਾਲ ਦੀ ਨਾਲ ਗੇੜਾ ਲਾਉਂਦੇ ਹੋ ਨਾ ਜੀ, ਮਤਲਬ ਮੰਗਾਉਣ ਦੀ ਲੋੜ ਨਹੀਂ ਪੈਂਦੀ, ਤੁਸੀਂ ਆਪ ਪਹੁੰਚ ਜਾਂਦੇ ਹੋ ਜੀ।
ਹਾਂਜੀ।
ਤੇ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਸਰ। ਹਾਂਜੀ, ਆ ਗਏ ਜੀ, ਲੱਸੀ ਵੀ ਆ ਗਈ। ਲਓ ਜੀ।
ਅੱਠ ਵਜੇ ਤੋਂ ਲੈ ਕੇ ਸ਼ਾਮੀ ਤਿੰਨ ਵਜੇ ਤੱਕ ਹੁੰਦੀ ਹੈ ਜੀ ਮੱਕੀ ਰੋਟੀ ਸਰੋਂ ਦਾ ਸਾਗ।
ਸਵੇਰੇ ਅੱਠ ਤੋਂ ਲੈ ਕੇ ਸ਼ਾਮੀ ਤਿੰਨ ਵਜੇ ਤੱਕ ਹੁੰਦੀ ਹੈ, ਪਰ ਮੱਕੀ ਦੀ ਰੋਟੀ ਹੈ ਮੈਨੂੰ ਲੱਗਦਾ ਵੀ ਇੱਕ ਡੇਢ ਵਜੇ ਤੱਕ ਵੀਰ ਜੀ ਫਿਨਿਸ਼ ਹੋ ਜਾਂਦੇ ਆ ਜੀ,
ਨਹੀਂ, ਵੱਜੇ ਜਾਂਦੇ ਢਾਈ ਤਿੰਨ ਤਾਂ ਵੱਜੇ ਜਾਂਦੇ ਆ।
ਤੇ ਢਾਈ ਤਿੰਨ ਵੱਜ ਜਾਂਦੇ ਨੇ।
ਹਾਂਜੀ।
ਤੇ ਮੱਕੀ ਦੀ ਰੋਟੀ ਦੀ ਕਿਉਂਕਿ ਕਾਫੀ ਡਿਮਾਂਡ ਹੁੰਦੀ ਹੈ, ਮੱਕੀ ਦੀ ਰੋਟੀ ਆ ਕੇ ਕਾਫੀ ਮਤਲਬ ਕਹਿੰਦੇ ਨੇ ਵੀ ਸਾਨੂੰ ਮੱਕੀ ਦੀ ਰੋਟੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਵੀਰ ਜੀ ਕੋਲ ਤਵੇ ਦੀ ਰੋਟੀ ਵੀ ਹੁੰਦੀ ਹੈ ਵੀਰ ਜੀ ਆਪਣੇ ਕੋਲ।
ਤਵੇ ਦੀ ਰੋਟੀ ਹੁੰਦੀ ਹੈ ਜੀ, ਨਾਲ ਮਾਂਹ ਛੋਲੇ ਦੀ ਦਾਲ ਹੁੰਦੀ ਹੈ ਜੀ।
ਮਾਂਹ ਛੋਲੇ ਦੀ ਦਾਲ ਨਾਲ ਤਵੇ ਦੀ ਰੋਟੀ ਹੁੰਦੀ ਹੈ, ਪਰ ਦਾਲ ਨਾਲ ਮੱਕੀ ਦੀ ਰੋਟੀ ਵੀ ਬਹੁਤ ਸਵਾਦ ਲੱਗਦੀ ਹੈ ਜੀ, ਬਹੁਤ ਟੇਸਟੀ ਲੱਗਦੀ ਹੈ। ਤੇ ਆਪਾਂ ਹੁਣ ਟੇਸਟ ਦੇਖਿਆ ਸੀਗਾ ਜੀ ਵੀਰ ਕੋਲ। ਤੇ ਸਾਗ ਖਾਣ ਤੋਂ ਬਾਅਦ ਤੁਹਾਨੂੰ ਇੱਥੇ ਗੁੜ ਵੀ ਮਿਲੂਗਾ ਜੀ, ਦੇਸੀ ਗੁੜ, ਬਹੁਤ ਵਧੀਆ।